ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ, ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ। ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਏ, ਮੈਂ ਸਟੇਜ ਦਾ ਵਿਰੋਧ ਕਰੂੰਗਾ। ਜੇਕਰ ਇਸ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ। ਸਰਕਾਰ ਮਨਾਵੇ, ਉਹਦੇ ਨਾਲ ਸਾਡਾ ਕੀ ਲੈਣਾ ਦੇਣਾ? ਇਹ ਪੰਥ ਮਨਾਵੇ, ਗੁਰੂ ਕੀ ਸੰਗਤ ਮਨਾਵੇ, ਸ਼੍ਰੋਮਣੀ ਕਮੇਟੀ ਪੰਥ ਨਹੀਂ, ਨਾ ਅਮਰੀਕ ਸਿੰਘ ਪੰਥ ਆ। ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ, ਉਹ ਪੰਥ ਹੁੰਦਾ। ਇਸ ਕਰਕੇ ਇਹ ਬੇਅਦਬੀ ਦੇ ਦੋਸ਼ੀ ਆ, ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ। ਬਾਦਲ ਪਰਿਵਾਰ ਦਾ ਕਬਜ਼ਾ, ਇਹ ਪੰਥ ਦਾ ਜਥੇਦਾਰ ਨਹੀਂ, ਇਹ ਬਾਦਲ ਪਰਿਵਾਰ ਦਾ ਜਥੇਦਾਰ, ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਹੀ ਨਹੀਂ। ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ, ਇੱਕ ਪਰਿਵਾਰ ਤਿੰਨਾਂ ਤਖਤਾਂ ਤੇ ਕਾਬਜ, ਇੱਕ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਖਤਾਂ ਤੇ ਕਾਬਜ ਹੈ। ਸਾਨੂੰ ਰਲ ਮਿਲ ਕਰਕੇ ਸ਼੍ਰੋਮਣੀ ਕਮੇਟੀ ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ। ਸੁਖਬੀਰ ਬਾਦਲ ਦੀ ਕਮੇਟੀ ਆ, ਉਹ ਜਿਹਨੂੰ ਚੰਗਾ ਚਾਹੂਗਾ ਉਹਨੂੰ ਉੱਥੇ ਪ੍ਰਧਾਨ ਲਾ ਦੂਗਾ। ਪ੍ਰਧਾਨ ਇੱਥੇ ਕਿਹੜਾ ਪੰਥ ਨੇ ਲਾਉਣਾ ਜਾਂ ਉਹਨਾਂ ਨੇ ਪੰਥ ਦੇ ਕਾਰਜ ਕਰਨੇ। ਜਿਸ ਤਰ੍ਹਾਂ ਦਾ ਵੀ ਹੋ ਸਕਿਆ, ਜੇਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਫਿਰ ਜਿਸ ਤਰ੍ਹਾਂ ਦਾ ਵੀ ਹੋ ਸਕੇਗਾ ਉਸੇ ਤਰ੍ਹਾਂ ਦਾ ਕਰਾਂਗੇ। 30 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਈ ਜਾ ਰਹੀ ਹੈ, ਮੈਂ ਉਹਦਾ ਸਖਤ ਵਿਰੋਧ ਕਰਦਾ ਹਾਂ। ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ, ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ। ਜੇ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਏ, ਮੈਂ ਸਟੇਜ ਦਾ ਵਿਰੋਧ ਕਰੂੰਗਾ। ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ, ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਸਰੂਪ ਲਾਪਤਾ ਕੀਤੇ ਆ। ਉਹ ਦਿੱਤੇ ਕਿਹਨੇ ਆ, ਕਿਹਦੇ ਕਹਿਣ ਤੇ ਦਿੱਤੇ ਆ, ਕਿਹਨੂੰ ਦਿੱਤੇ ਆ, ਕਿਸ ਹਾਲਾਤ ਵਿੱਚ ਆ, ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਸੰਬੰਧ ਵਿੱਚ ਜਿਹੜਾ ਬੇਅਦਬੀ ਦਾ ਦੋਸ਼ੀ ਆ, ਭਾਵੇਂ ਉਹ ਗੰਗੂ ਆ, ਭਾਵੇਂ ਉਹ ਚੰਦੂ ਆ, ਭਾਵੇਂ ਉਹ ਨਰੈਣੂ ਮਹੰਤ ਆ, ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮੁਖੋ, ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ। ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ। ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ। ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ, ਮੈਂ ਉਹਨਾਂ ਦਾ ਵਿਰੋਧ ਕਰਾਂਗਾ। ਜੇਕਰ ਇਸ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ। ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ 328 ਸਰੂਪ ਲਾਪਤਾ ਕੀਤੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ। ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬਦੀ ਮਨਾਵੇ, ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾਂ ਕਰਕੇ ਵਿਰੋਧ ਕਰਦਾ। ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈ, ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ।
ਕੋਈ ਕਰੋਗੇ? ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾ ਰਹੀ ਹੈ ਸ਼ਤਾਬਦੀ।
ਅਸੀਂ ਸਰਕਾਰੀ ਨਾ, ਅਸੀਂ ਧਾਰਮਿਕ ਬੰਦੇ, ਅਸੀਂ ਧਾਰਮਿਕ ਅਦਾਰੇ ਦੀ ਗੱਲ ਕਰਦੇ ਹਾਂ। ਸਰਕਾਰ ਮਨਾਵੇ, ਉਹਦੇ ਨਾਲ ਸਾਡਾ ਕੀ ਲੈਣਾ ਦੇਣਾ? ਇਹ ਪੰਥ ਮਨਾਵੇ, ਗੁਰੂ ਕੀ ਸੰਗਤ ਮਨਾਵੇ, ਸ਼੍ਰੋਮਣੀ ਕਮੇਟੀ ਪੰਥ ਨਹੀਂ, ਨਾ ਅਮਰੀਕ ਸਿੰਘ ਪੰਥ ਆ। ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ, ਉਹ ਪੰਥ ਹੁੰਦਾ। ਇਸ ਕਰਕੇ ਇਹ ਬੇਅਦਬੀ ਦੇ ਦੋਸ਼ੀ ਆ, ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ।
ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਦੇ ਉੱਤੇ ਜਾਂ ਹੋਰ
ਕੋਈ ਮਨਾਵੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦਾ।
ਕੱਲ ਕੁਲਦੀਪ ਸਿੰਘ ਬਰਗਾੜੀ ਦੀ ਤਾਜਪੋਸ਼ੀ ਦੁਬਾਰਾ ਫਿਰ ਹੋਣ ਜਾ ਰਹੀ ਹੈ।
ਤਾਜਪੋਸ਼ੀ ਕੱਲ ਕਰਨ, ਪਰਸੋਂ ਕਰਨ, ਇਹ ਤਖਤ ਜਿਹੜੇ ਆ ਹੈ ਪੰਥ ਦੇ ਆ, ਪਰ ਬਾਦਲ ਪਰਿਵਾਰ ਦਾ ਕਬਜ਼ਾ। ਇਹ ਪੰਥ ਦਾ ਜਥੇਦਾਰ ਨਹੀਂ, ਇਹ ਬਾਦਲ ਪਰਿਵਾਰ ਦਾ ਜਥੇਦਾਰ। ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਹੀ ਨਹੀਂ। ਤਖਤਾਂ ਤੇ ਕਬਜ਼ਾ। ਬਾਕੀ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਗਦਾਰ ਆ, ਪੰਥ ਨਾਲ ਗਦਾਰੀ ਕਰਦਾ। ਸ਼੍ਰੋਮਣੀ ਕਮੇਟੀ ਦਾ ਕਰਤਾ ਧਰਤਾ ਉਹ ਆ, ਸ਼੍ਰੋਮਣੀ ਅਕਾਲੀ ਦਲ ਦਾ ਕਰਤਾ ਧਰਤਾ ਉਹ ਆ, ਤਿੰਨਾਂ ਤਖਤਾਂ ਦਾ ਕਰਤਾ ਧਰਤਾ ਉਹ ਆ। ਇਸ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ, ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ। ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ, ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ, ਬਾਦਲ ਦੇ ਪਿੱਠੂ ਸਨ। ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ। ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ, ਇੱਕ ਪਰਿਵਾਰ ਤਿੰਨਾਂ ਤਖਤਾਂ ਤੇ ਕਾਬਜ, ਇੱਕ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਖਤਾਂ ਤੇ ਕਾਬਜ ਹੈ। ਸਾਨੂੰ ਰਲ ਮਿਲ ਕਰਕੇ ਸ਼੍ਰੋਮਣੀ ਕਮੇਟੀ, ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ, ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ, ਮੈਂ ਇਸ ਦਾ ਵਿਰੋਧ ਕਰਦਾ ਸੀ, ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਵਾਂਗਾ।
ਅਗਲੇ ਮਹੀਨੇ ਐਸਜੀਪੀਸੀ ਦਾ ਇਜਲਾਸ ਹੋਣ ਜਾ ਰਿਹਾ, ਪ੍ਰਧਾਨ ਦੀ ਚੋਣ ਹੋਣੀ ਹੈ, ਉਹਦਾ?
ਉਹ ਪ੍ਰਧਾਨ ਦੀ ਚੋਣ ਸੁਖਬੀਰ ਬਾਦਲ ਨੇ ਕਰਨੀ। ਵਾਰ-ਵਾਰ ਮੇਰੇ ਤੋਂ ਕਿਉਂ ਸਵਾਲ ਕਰਕੇ ਪੁੱਛਦਾ? ਮੈਂ ਕਿ ਸੁਖਬੀਰ ਬਾਦਲ ਦੀ ਕਮੇਟੀ ਆ, ਉਹ ਜਿਹਨੂੰ ਚੰਗਾ ਚਾਹੂਗਾ ਉਹਨੂੰ ਉੱਥੇ ਪ੍ਰਧਾਨ ਲਾ ਦੂਗਾ। ਪ੍ਰਧਾਨ ਇੱਥੇ ਕਿਹੜਾ ਪੰਥ ਨੇ ਲਾਉਣਾ ਜਾਂ ਉਹਨਾਂ ਨੇ ਪੰਥ ਦੇ ਕਾਰਜ ਕਰਨੇ ਆ?
ਜਥੇਦਾਰ ਜੀ, ਤੁਸੀਂ ਕਹਿ ਰਹੇ ਹੋ ਕਿ ਕੋਈ ਅਨਸੇਵਰੀ ਇਨਸੀਡੈਂਟ ਹੁੰਦਾ ਤਾਂ SGPC will be responsible. ਤੁਸੀਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰੋਗੇ, ਪੀਸਫੁਲ ਔਰ?
ਜਿਸ ਤਰ੍ਹਾਂ ਦਾ ਵੀ ਹੋ ਸਕਿਆ ਉਸੇ ਤਰ੍ਹਾਂ ਦਾ ਕਰਾਂਗੇ, ਜਿਸ ਤਰ੍ਹਾਂ ਦਾ ਵੀ ਹੋ ਸਕਿਆ। ਜੇਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਫਿਰ ਜਿਸ ਤਰ੍ਹਾਂ ਦਾ ਵੀ ਹੋ ਸਕੇਗਾ ਉਸੇ ਤਰ੍ਹਾਂ ਦਾ ਕਰਾਂਗੇ। ਮੈਂ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਵਾਲੀ 29 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਪੁਰਬ ਸ਼ਤਾਬਦੀ ਮਨਾਈ ਜਾ ਰਹੀ ਹੈ, ਮੈਂ ਉਹਦਾ ਸਖਤ ਵਿਰੋਧ ਕਰਦਾ ਹਾਂ। ਮੇਰਾ ਵਿਰੋਧ ਦਾ ਇੱਕੋ ਇੱਕ ਕਾਰਨ ਆ ਕਿ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੇਕਰ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਨਗਰ ਕੀਰਤਨ ਕਰੇ, ਮੈਂ ਨਗਰ ਕੀਰਤਨ ਦਾ ਵਿਰੋਧ ਕਰੂੰਗਾ। ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਸਟੇਜ ਲਾਏ, ਮੈਂ ਸਟੇਜ ਦਾ ਵਿਰੋਧ ਕਰੂੰਗਾ। ਮੈਂ ਸ਼ਤਾਬਦੀ ਦਾ ਵਿਰੋਧੀ ਨਹੀਂ, ਪਰ ਇਹਨਾਂ ਨੇ ਅੱਜ ਤੋਂ 10 ਸਾਲ ਪਹਿਲਾਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ 328 ਸਰੂਪ ਲਾਪਤਾ ਕੀਤੇ ਆ। ਉਹ ਦਿੱਤੇ ਕਿਹਨੇ ਆ, ਕਿਹਦੇ ਕਹਿਣ ਤੇ ਦਿੱਤੇ ਆ, ਕਿਹਨੂੰ ਦਿੱਤੇ ਆ, ਕਿਸ ਹਾਲਾਤ ਵਿੱਚ ਆ, ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਇਹਦਾ ਕੋਈ ਨਿਰਣਾ ਨਹੀਂ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਤਿਕਾਰ ਦੇ ਸੰਬੰਧ ਵਿੱਚ ਜਿਹੜਾ ਬੇਅਦਬੀ ਦਾ ਦੋਸ਼ੀ ਆ, ਭਾਵੇਂ ਉਹ ਗੰਗੂ ਆ, ਭਾਵੇਂ ਉਹ ਚੰਦੂ ਆ, ਭਾਵੇਂ ਉਹ ਨਰੈਣੂ ਮਹੰਤ ਆ, ਅੱਜ ਇਹ ਸ਼੍ਰੋਮਣੀ ਕਮੇਟੀ ਨਹੀਂ ਗੁਰਮੁਖੋ, ਇੱਕ ਪਰਿਵਾਰ ਦੀ ਕਮੇਟੀ ਬਣ ਗਈ ਆ। ਇਹ ਸੁਖਬੀਰ ਬਾਦਲ ਇਹਦੀ ਨੁਮਾਇੰਦਗੀ ਕਰਦਾ। ਇਸ ਕਰਕੇ ਮੈਂ ਇਸ ਸ਼ਤਾਬਦੀ ਦਾ ਵਿਰੋਧੀ ਨਹੀਂ। ਜੇਕਰ ਸ਼੍ਰੋਮਣੀ ਕਮੇਟੀ ਨੇ ਸ਼ਤਾਬਦੀ ਮਨਾਈ ਜਾਂ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਨਗਰ ਕੀਰਤਨ ਕੀਤੇ, ਮੈਂ ਉਹਨਾਂ ਦਾ ਵਿਰੋਧ ਕਰਾਂਗਾ। ਜੇਕਰ ਇਸ ਦੌਰਾਨ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਤੇ ਸ਼੍ਰੋਮਣੀ ਕਮੇਟੀ ਹੋਵੇਗੀ। ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ 328 ਸਰੂਪ ਲਾਪਤਾ ਕੀਤੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧ ਕਰਦਾ। ਜੇਕਰ ਖਾਲਸਾ ਪੰਥ ਗੁਰੂ ਕੀ ਸੰਗਤ ਸ਼ਤਾਬਦੀ ਮਨਾਵੇ, ਉਹਦੇ ਨਾਲ ਮੇਰਾ ਕੋਈ ਵਿਰੋਧ ਨਹੀਂ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਇਹਨਾਂ ਕਾਰਨਾਂ ਕਰਕੇ ਵਿਰੋਧ ਕਰਦਾ। ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈ, ਉਹਦਾ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਹੋਵੇਗੀ।
ਕੋਈ ਕਰੋਗੇ? ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਮਨਾ ਰਹੀ ਹੈ ਸ਼ਤਾਬਦੀ।
ਅਸੀਂ ਸਰਕਾਰੀ ਨਾ, ਅਸੀਂ ਧਾਰਮਿਕ ਬੰਦੇ, ਅਸੀਂ ਧਾਰਮਿਕ ਅਦਾਰੇ ਦੀ ਗੱਲ ਕਰਦੇ ਹਾਂ। ਸਰਕਾਰ ਮਨਾਵੇ, ਉਹਦੇ ਨਾਲ ਸਾਡਾ ਕੀ ਲੈਣਾ ਦੇਣਾ? ਇਹ ਪੰਥ ਮਨਾਵੇ, ਗੁਰੂ ਕੀ ਸੰਗਤ ਮਨਾਵੇ, ਸ਼੍ਰੋਮਣੀ ਕਮੇਟੀ ਪੰਥ ਨਹੀਂ, ਨਾ ਅਮਰੀਕ ਸਿੰਘ ਪੰਥ ਆ। ਸਮੁੱਚਾ ਜਿਹੜਾ ਸਿੱਖ ਸਮਾਜ ਹੁੰਦਾ, ਉਹ ਪੰਥ ਹੁੰਦਾ। ਇਸ ਕਰਕੇ ਇਹ ਬੇਅਦਬੀ ਦੇ ਦੋਸ਼ੀ ਆ, ਇਸ ਕਰਕੇ ਮੈਂ ਇਹਨਾਂ ਦਾ ਵਿਰੋਧ ਕਰਦਾ।
ਦਿੱਲੀ ਕਮੇਟੀ ਵੀ ਮਨਾ ਰਹੀ ਹੈ ਆਪਣੇ ਤੌਰ ਦੇ ਉੱਤੇ ਜਾਂ ਹੋਰ।
ਕੋਈ ਮਨਾਵੇ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦਾ।
ਕੱਲ ਕੁਲਦੀਪ ਸਿੰਘ ਗਰਗਾ ਜੀ ਦੀ ਤਾਜਪੋਸ਼ੀ ਦੁਬਾਰਾ ਫਿਰ ਹੋਣ ਜਾ ਰਹੀ ਹੈ।
ਤਾਜਪੋਸ਼ੀ ਕੱਲ੍ਹ ਕਰਨ, ਪਰਸੋਂ ਕਰਨ, ਇਹ ਤਖਤ ਜਿਹੜੇ ਆ ਹੈ ਪੰਥ ਦੇ ਆ, ਪਰ ਬਾਦਲ ਪਰਿਵਾਰ ਦਾ ਕਬਜ਼ਾ। ਇਹ ਪੰਥ ਦਾ ਜਥੇਦਾਰ ਨਹੀਂ, ਇਹ ਬਾਦਲ ਪਰਿਵਾਰ ਦਾ ਜਥੇਦਾਰ। ਇਸ ਕਰਕੇ ਅਸੀਂ ਇਹਨੂੰ ਜਥੇਦਾਰ ਮੰਨਦੇ ਹੀ ਨਹੀਂ। ਤਖਤਾਂ ਤੇ ਕਬਜ਼ਾ। ਬਾਕੀ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਗਦਾਰ ਆ, ਪੰਥ ਨਾਲ ਗਦਾਰੀ ਕਰਦਾ, ਸ਼੍ਰੋਮਣੀ ਕਮੇਟੀ ਦਾ ਕਰਤਾ ਧਰਤਾ ਉਹ ਆ, ਸ਼੍ਰੋਮਣੀ ਅਕਾਲੀ ਦਲ ਦਾ ਕਰਤਾ ਧਰਤਾ ਉਹ ਆ, ਤਿੰਨਾਂ ਤਖਤਾਂ ਦਾ ਕਰਤਾ ਧਰਤਾ ਉਹ ਆ। ਇਸ ਕਰਕੇ ਸਾਨੂੰ ਸਾਰੇ ਸਿੱਖਾਂ ਨੂੰ ਨਮੋਸ਼ੀ ਆਉਂਦੀ ਆ, ਇੱਕ ਪਰਿਵਾਰ ਜਿਹੜਾ ਚਾਰ ਪੀੜ੍ਹੀਆਂ ਤੋਂ ਸਿੱਖ ਪੰਥ ਨਾਲ ਗਦਾਰੀ ਕਰਦਾ। ਜਦੋਂ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਉਂਦੀ ਆ, ਬਾਦਲ ਦੇ ਵੱਡ ਵਡੇਰਿਆਂ ਨੇ ਉਦੋਂ ਵਿਰੋਧ ਕੀਤਾ ਸੀ, ਬਾਦਲ ਦੇ ਪਿੱਠੂ ਸਨ। ਜਦੋਂ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ, ਉਦੋਂ ਵੀ ਅੰਗਰੇਜ਼ ਸਰਕਾਰ ਦੇ ਪਿੱਠੂ ਸਨ। ਪਰ ਅੱਜ ਸਾਡੇ ਸਾਰੇ ਸਿੱਖਾਂ ਵਾਸਤੇ ਨਮੋਸ਼ੀ ਦੀ ਗੱਲ ਆ, ਇੱਕ ਪਰਿਵਾਰ ਤਿੰਨਾਂ ਤਖਤਾਂ ਤੇ ਕਾਬਜ, ਇੱਕ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ, ਇੱਕ ਪਰਿਵਾਰ ਇਸੇ ਤਰ੍ਹਾਂ ਤਿੰਨਾਂ ਤਖਤਾਂ ਤੇ ਕਾਬਜ ਹੈ। ਸਾਨੂੰ ਰਲ ਮਿਲ ਕਰਕੇ ਸ਼੍ਰੋਮਣੀ ਕਮੇਟੀ, ਤਿੰਨ ਤਖਤ ਆਜ਼ਾਦ ਕਰਾਉਣੇ ਚਾਹੀਦੇ ਆ। ਇਸ ਕਰਕੇ ਮੈਂ ਸ਼੍ਰੋਮਣੀ ਕਮੇਟੀ ਦਾ ਵਿਰੋਧੀ ਨਹੀਂ, ਜਿਹੜਾ ਬਾਦਲ ਪਰਿਵਾਰ ਦਾ ਕਬਜ਼ਾ ਮੈਂ ਇਸ ਦਾ ਵਿਰੋਧ ਕਰਦਾ ਸੀ, ਵਿਰੋਧ ਕਰਦਾ ਤੇ ਇਸੇ ਤਰ੍ਹਾਂ ਕਰਦਾ ਰਵਾਂਗਾ।
ਅਗਲੇ ਮਹੀਨੇ ਐਸਜੀਪੀਸੀ ਦਾ ਇਜਲਾਸ ਹੋਣ ਜਾ ਰਿਹਾ, ਪ੍ਰਧਾਨ ਦੀ ਚੋਣ ਹੋਣੀ ਹੈ, ਉਹਦਾ?
ਉਹ ਪ੍ਰਧਾਨ ਦੀ ਚੋਣ ਸੁਖਬੀਰ ਬਾਦਲ ਨੇ ਕਰਨੀ। ਵਾਰ-ਵਾਰ ਮੇਰੇ ਤੋਂ ਕਿਉਂ ਸਵਾਲ ਕਰਕੇ ਪੁੱਛਦਾ? ਮੈਂ ਕਿ ਸੁਖਬੀਰ ਬਾਦਲ ਦੀ ਕਮੇਟੀ ਆ, ਉਹ ਜਿਹਨੂੰ ਚੰਗਾ ਚਾਹੂਗਾ ਉਹਨੂੰ ਉੱਥੇ ਪ੍ਰਧਾਨ ਲਾ ਦੂਗਾ। ਪ੍ਰਧਾਨ ਇੱਥੇ ਕਿਹੜਾ ਪੰਥ ਨੇ ਲਾਉਣਾ ਜਾਂ ਉਹਨਾਂ ਨੇ ਪੰਥ ਦੇ ਕਾਰਜ ਕਰਨੇ ਆ।
ਜਥੇਦਾਰ ਜੀ, ਤੁਸੀਂ ਕਹਿ ਰਹੇ ਹੋ ਕਿ ਕੋਈ ਅਨਸੇਵਰੀ ਇਨਸੀਡੈਂਟ ਹੁੰਦਾ ਤਾਂ SGPC will be responsible. ਤੁਸੀਂ ਕਿਸ ਤਰ੍ਹਾਂ ਦਾ ਪ੍ਰੋਟੈਸਟ ਕਰੋਗੇ, ਪੀਸਫੁਲ ਔਰ?
ਜਿਸ ਤਰ੍ਹਾਂ ਦਾ ਵੀ ਹੋ ਸਕਿਆ ਉਸੇ ਤਰ੍ਹਾਂ ਦਾ ਕਰਾਂਗੇ, ਜਿਸ ਤਰ੍ਹਾਂ ਦਾ ਵੀ ਹੋ ਸਕਿਆ। ਜੇਕਰ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਏ ਤੇ ਫਿਰ ਜਿਸ ਤਰ੍ਹਾਂ ਦਾ ਵੀ ਹੋ ਸਕੇਗਾ ਉਸੇ ਤਰ੍ਹਾਂ ਦਾ।